ਇੱਕ ਵਾਰ ਇੱਕ ਵਿਚਾਰਕ ਦੇ ਕੋਲ, ਇੱਕ ਦਾਰਸ਼ਨਿਕ ਦੇ ਕੋਲ ਇੱਕ ਵਿਅਕਤੀ ਆਇਆ ਤੇ ਉਹਨੇ ਸਵਾਲ ਕੀਤਾ ਕਿ ਮਹਾਰਾਜ, ਮੈਂ ਇਹ ਪੁੱਛਣਾ ਚਾਹੁੰਨਾ, ਇਹ ਜਾਣਨਾ ਚਾਹੁੰਨਾ ਕਿ ਇਸ ਦੁਨੀਆ ਦੇ ਵਿੱਚ ਸਭ ਤੋਂ ਵਿਚਿੱਤਰ ਤੇ ਸਭ ਤੋਂ ਵਿਲੱਖਣ ਗੱਲ ਕਿਹੜੀ ਹੈ? ਉਸ ਵਿਦਵਾਨ ਨੇ ਜਵਾਬ ਦਿੱਤਾ ਕਿ ਇਸ ਦੁਨੀਆ ਦੇ ਵਿੱਚ ਸਭ ਤੋਂ ਵਿਚਿੱਤਰ ਗੱਲ ਇਹ ਆ ਕਿ ਸਾਡੇ ਸਾਹਮਣੇ ਇਸ ਧਰਤੀ ਤੋਂ ਲੋਕ ਵਿਦਾ ਹੋ ਰਹੇ ਹੁੰਦੇ ਆ, ਇਸ ਦੁਨੀਆ ਚੋਂ ਲੋਕ ਜਾ ਰਹੇ ਹੁੰਦੇ ਆ, ਮਰ ਰਹੇ ਹੁੰਦੇ ਆ, ਤੇ ਸਾਨੂੰ ਇਹ ਭਰਮ ਬਣਿਆ ਰਹਿੰਦਾ ਹੈ ਕਿ ਉਹ ਮਰ ਗਿਆ, ਮੈਂ ਤਾਂ ਨਹੀਂ। ਉਹ ਕਹਿੰਦਾ ਹੈ, ਨਾਲ ਹੀ ਉਹਨੇ ਕਿਹਾ ਕਿ ਜਿਹੜੇ ਦੁਨੀਆ ਦੇ ਵਿਅਕਤੀ ਨੂੰ, ਬੰਦੇ ਨੂੰ ਇਹ ਗੱਲ ਸਮਝ ਆ ਜਾਂਦੀ ਹੈ ਕਿ ਅਸੀਂ ਵੀ ਇੱਕ ਨਾ ਇੱਕ ਦਿਨ ਇਸ ਧਰਤੀ ਤੋਂ ਵਿਦਾ ਹੋਣਾ ਹੈ, ਉਹ ਕਹਿੰਦਾ ਹੈ ਕਿ ਉਹ ਦੁਨੀਆ ਨੂੰ ਵੱਖਰੇ ਦ੍ਰਿਸ਼ਟੀਕੋਣ ਨਾਲ ਵੇਖਣਾ ਸ਼ੁਰੂ ਕਰ ਦਿੰਦਾ ਹੈ, ਇੱਕ ਤਰ੍ਹਾਂ ਨਾਲ ਆਪਣੇ ਆਪ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੰਦਾ ਹੈ।